ਜੀ ਕੀ ਨਾਮ ਹੈਗਾ ਤੇ ਕਿੰਨਾ ਇੱਕ ਜਿਹੜਾ ਹੈਗਾ ਜਿਹੜਾ ਮੀਂਹ ਤੇ ਛਕੜ ਆਇਆ ਜੀ ਉਸ ਨੇ ਝੋਨੇ ਦਾ ਰੱਖਣ ਕੀਤਾ ਜੀ ਮੇਰਾ ਨਾਮ ਰਵਿੰਦਰ ਸਿੰਘ ਆ ਜੀ ਪਿੰਡ ਸਾਡਾ ਚੰਗਾਲੀ ਤਜੀਦ ਅਨਾਰਕਲੀ ਵਸਤੀ ਜਿਹੜਾ ਫਰੋਜਪੁਰ ਸਾਡੇ ਇੱਥੇ ਪਹਿਲਾਂ ਹੜ੍ਹਾਂ ਨੇ ਬਹੁਤ ਸਾਨੂੰ ਜਿਆਦਾ ਪ੍ਰਭਾਵਿਤ ਕੀਤਾ 70 80 ਹਜ਼ਾਰ ਏਕੜ ਸਾਡੇ ਜ਼ਿਲ੍ਹੇ ਦਾ ਨੁਕਸਾਨ ਹੋ ਗਿਆ ਉਸ ਤੋਂ ਬਾਅਦ ਸਾਨੂੰ ਆਸ ਸੀ ਵੀ ਵਧੀਆ ਕਣਕ ਬੀਜੀ ਚਾਹੂ ਮੈਨੂੰ ਹੁਣ ਉਹ ਵੀ ਨਹੀਂ ਲੱਗਦਾ ਕਿਸਾਨ ਭਰਾਵਾਂ ਦੀ ਬੀਤੀ ਚਾਹੂਗੀ ਹੁਣ 4 ਤਰੀਕ ਤੋਂ ਜਿਹੜਾ ਮੀਂਹ ਸਟਾਰਟ ਹੋਇਆ ਇਹਨੇ ਸਾਡੇ ਕਿਸਾਨ ਭਰਾਵਾਂ ਦੇ ਹੋਰ ਸਾਜ ਸੁੱਕਣੇ ਕੀਤੇ ਆ ਜਿਹੜੇ ਝੋਨੇ ਖੜੇ ਸੀ ਉਹ ਵੀ ਡੇਗ ਗਏ ਆ ਜਿਹੜੇ ਕੁਝ ਕਿਸਾਨ ਵੀਰਾਂ ਨੇ ਆਪਣੀ ਕਟਾਈ ਕੀਤੀ ਸੀ ਉਹ ਵੀ ਪਹਿਲੇ ਇਹੋ ਜੀ ਮਾਰ ਪਈ ਮੌਸਮ ਦੀ ਵੀ ਉਹਨਾਂ ਦਾ ਵੀ ਝਾੜ ਬਹੁਤ ਘਟ ਆਇਆ ਹੁਣ ਕੋਸ਼ ਸਾਡੇ ਵੀਰਾਂ ਨੇ ਜੋ ਕੋਈ ਮਿਰਚ ਦੀ ਖੇਤੀ ਕਰਦੇ ਸੀ ਉਹਨਾਂ ਨੇ ਪਨੇਰੀਆਂ ਬੀਜੀਆਂ ਉਹਨਾਂ ਦਾ ਨੁਕਸਾਨ ਹੋ ਗਿਆ ਹੁਣ ਗਾਂਝ ਵੀ ਇਹਨਾਂ ਨੇ ਮਟਰਾਂ ਦੀ ਕਰਨੀ ਸੀ ਬਜਾਈ ਉਹਨਾਂ ਵਾਸਤੇ ਵੀ ਖੇਤੀ ਤੇ ਜ਼ਮੀਨ ਤਿਆਰ ਕਰਨੀ ਬਹੁਤ ਔਖੀ ਹੋ ਗਈ ਆ ਇਸ ਕਰਕੇ ਜਿਹੜਾ ਸਾਡਾ ਇਹ ਬਹੁਤ ਨੁਕਸਾਨ ਹੋ ਰਿਹਾ ਹੈ ਜਿਹੜਾ ਝੋਨੇ ਦੇ ਪਹਿਲਾਂ ਉਲੀ ਰੋਗ ਸੀਗਾ ਉਲੀ ਰੋਗ ਤੋਂ ਮਾਹਾ ਜੇ ਕਿਸਾਨਾਂ ਨੂੰ ਯਾਤਮੇ ਸੀਗੀ ਘਟਿਆ ਸੀਗਾ ਪਰ ਹੁਣ بارش ਨੇ ਜਿਹੜਾ ਹੈਗਾ ਵੱਡੀ ਤਦਦ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਆਪਣਾ ਨੁਕਸਾਨ ਘੱਲਣਾ ਪੈ ਰਿਹਾ ਹਾਂਜੀ ਉਸ ਦੇ ਨਾਲ ਤਕਰੀਬਨ ਕਿਸਾਨ ਦਾ 20% ਨੁਕਸਾਨ ਹੋਇਆ ਉਲੀ ਰੋਗ ਨਾਲ ਹੁਣ ਉਹ ਉਲੀ ਰੋਗ ਨਾਲ ਜਿਹੜਾ ਦਾਣੇ ਕਾਲੇ ਹੋ ਗਏ ਸੀ ਉਹ ਵੀ ਮਾਰਕੀਟ 'ਚ ਜਾ ਕੇ ਉਹਦਾ ਸਹੀ ਰੇਟ ਨਹੀਂ ਲੱਗਣਾ ਇੱਕ ਉਹਦਾ ਰੇਟ ਘੱਟ ਲੱਗਣਾ ਇੱਕ ਉਹਦਾ ਵਜ਼ਨ ਘਟ ਹੋ ਗਿਆ ਕਿਸਾਨ ਨੂੰ ਬਹੁਤ ਨੁਕਸਾਨ ਆ ਕਿੰਨਾ ਕਿ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਜਿਹੜੀ ਫਸਲ ਜਿਹੜੀ ਹੈਗੀ ਆ ਉਹ ਨੇਰੀਵੇਂ ਲੰਮੀ ਪਾਲਤੀ ਹੈਗੀ ਹੈ ਖਾਰਾ ਇਹਨਾਂ ਦਾ तकरीबन 30 ਤੋਂ 40% ਦਾ ਨੁਕਸਾਨ ਹੈਗਾ ਜੀ ਪਾਜੀ ਕੀ ਨਾਮ ਹੈਗਾ ਤੇ ਕਿੰਨਾ ਇੱਕ ਜਿਹੜਾ ਹੈਗਾ ਜਿਹੜਾ ਮੀਂਹ ਤੇ ਝਖੜਾਇਆ ਜੀ ਉਸਨੇ ਝੋਨੇ ਦਾ ਰੱਖਣ ਕੀਤਾ ਜੀ ਮੇਰਾ ਨਾਮ ਵਿਰਿੰਦਰ ਸਿੰਘ ਆ ਜੀ ਪਿੰਡ ਸਾਡਾ ਚੰਗਾਲੀ ਤਬੀਦ ਅਨਾਰਕਲੀ ਵਸਤੀ ਜਿਹੜਾ ਪਰੋਜਪੁਰ ਸਾਡੇ ਇੱਥੇ ਪਹਿਲਾਂ ਹੜ੍ਹਾਂ ਨੇ ਬਹੁਤ ਸਾਨੂੰ ਜਿਆਦਾ ਪ੍ਰਭਾਵਿਤ ਕੀਤਾ 70 80 ਹਜ਼ਾਰ ਏਕੜ ਸਾਡੇ ਜ਼ਿਲ੍ਹੇ ਦਾ ਨੁਕਸਾਨ ਹੋ ਗਿਆ ਪੋਸਟ ਤੋਂ ਬਾਅਦ ਸਾਨੂੰ ਆਸ ਸੀ ਵੀ ਵਧੀਆ ਕਣਕ ਬੀਜੀ ਚਾਹੂ ਮੈਨੂੰ ਹੁਣ ਉਹ ਵੀ ਨਹੀਂ ਲੱਗਦਾ ਕਿਸਾਨ ਭਰਾਵਾਂ ਦੀ ਬੀਜੀ ਚਾਹੂਗੀ ਹੁਣ 4 ਤਰੀਕ ਤੋਂ ਜਿਹੜਾ ਮੀਂਹ ਸਟਾਰਟ ਹੋਇਆ ਇਹਨੇ ਸਾਡੇ ਕਿਸਾਨ ਭਰਾਵਾਂ ਦੇ ਹੋਰ ਸਾ ਸੁੱਕਣੇ ਕੀਤੇ ਆ ਜਿਹੜੇ ਧੋਨੇ ਖੜੇ ਸੀ ਉਹ ਵੀ ਡਿੱਗ ਗਏ ਆ ਜਿਹੜੇ ਕੁਝ ਕਿਸਾਨ ਵੀਰਾਂ ਨੇ ਆਪਣੀ ਕਟਾਈ ਕੀਤੀ ਸੀ ਉਹ ਵੀ ਪਹਿਲੇ ਇਹੋ ਜੀ ਮਾਰ ਪਈ ਮੌਸਮ ਦੀ ਵੀ ਉਹਨਾਂ ਦਾ ਵੀ ਝਾੜ ਬਹੁਤ ਘਟ ਆਇਆ ਹੁਣ ਕੁਝ ਸਾਡੇ ਵੀਰਾਂ ਨੇ ਜੋ ਕੋਈ ਮਿਰਚ ਦੀ ਖੇਤੀ ਕਰਦੇ ਸੀ ਉਹਨਾਂ ਨੇ ਪਨੀਰੀਆਂ ਬੀਜੀਆਂ ਉਹਨਾਂ ਦਾ ਨੁਕਸਾਨ ਹੋ ਗਿਆ ਹੁਣ ਗਾਂਚੂ ਦੇ ਨਾਲ ਮਟਰਾਂ ਦੀ ਕਰਨੀ ਸੀ ਬਜਾਈ ਉਹਨਾਂ ਵਾਸਤੇ ਵੀ ਖੇਤੀ ਤੇ ਜ਼ਮੀਨ ਤਿਆਰ ਕਰਨੀ ਬਹੁਤ ਔਖੀ ਹੋ ਗਈ ਹੈ ਇਸ ਕਰਕੇ ਜਿਹੜਾ ਸਾਡਾ ਇਹ ਬਹੁਤ ਨੁਕਸਾਨ ਹੋ ਰਿਹਾ ਹੈ ਜਿਹੜਾ ਝੋਨੇ ਦੀ ਪਹਿਲਾਂ ਉਲੀ ਰੋਗ ਸੀਗਾ ਉਲੀ ਰੋਗ ਤੋਂ ਮਾਹਾਂ ਜੇ ਕਿਸਾਨਾਂ ਨੂੰ ਯਾਦ ਮੀ ਸੀਗੀ ਘਟਿਆ ਸੀਗਾ ਪਰ ਹੁਣ ਬਾਰਿਸ਼ ਨੇ ਜਿਹੜਾ ਹੈਗਾ ਵੱਡੀ ਤਦਾਦ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਆਪਣਾ ਨੁਕਸਾਨ ਝੱਲਦਾ ਪਿਆ ਰਿਹਾ ਹਾਂਜੀ ਉਸ ਦੇ ਨਾਲ ਤਕਰੀਬਨ ਕਿਸਾਨ ਦਾ 20% ਨੁਕਸਾਨ ਹੋਇਆ ਉਲੀ ਰੋਗ ਨਾਲ ਹੁਣ ਉਹ ਉਲੀ ਰੋਗ ਨਾਲ ਜਿਹੜਾ ਦਾਣੇ ਕਾਲੇ ਹੋ ਗਏ ਸੀ ਉਹ ਵੀ ਮਾਰਕੀਟ 'ਚ ਜਾ ਕੇ ਉਹਦਾ ਸਹੀ ਰੇਟ ਨਹੀਂ ਲੱਗਣਾ ਇੱਕ ਉਹਦਾ ਰੇਟ ਘੱਟ ਲੱਗਣਾ ਇੱਕ ਉਹਦਾ ਵਜ਼ਨ ਘਟ ਹੋ ਗਿਆ ਕਿਸਾਨ ਨੂੰ ਬਹੁਤ ਨੁਕਸਾਨ ਆ ਕਿੰਨਾ ਕਿ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਜਿਹੜੀ ਫਸਲ ਜਿਹੜੀ ਹੈਗੀ ਆ ਉਹ ਨੇਰੀ ਨੇ ਲੰਮੀ ਪਾਲਤੀ ਹੈਗੀ ਹੈ ਖਾਰਾ ਇਤਨਾ ਦਾ ਤਕਰੀਬਨ 30 ਤੋਂ 40% ਦਾ ਨੁਕਸਾਨ ਹੈਗਾ ਜੀ